14 ਦਸੰਬਰ ਨੂੰ ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਦੇਖਦੇ ਹੋਏ ਅੱਜ ਬਠਿੰਡਾ ਦੇ ਐਸਪੀ ਸਿਟੀ ਨਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਬਠਿੰਡਾ ਸ਼ਹਿਰ ਦੇ ਅੰਦਰ ਵੱਖ-ਵੱਖ ਜਗ੍ਹਾ ਦੇ ਉੱਤੇ ਹੋਟਲਾਂ, ਧਰਮਸ਼ਾਲਾ ਅਤੇ ਸਰਾਵਾਂ ਦੀ ਕੀਤੀ ਗਈ ਚੈਕਿੰਗ। ਇਸ ਮੌਕੇ ਐਸਪੀ ਸਿਟੀ ਨਰਿੰਦਰ ਸਿੰਘ ਨੇ ਬੋਲਦਿਆਂ ਕਿਹਾ ਕਿ ਚੋਣਾਂ ਦੇ ਦਿਨਾਂ ਦੇ ਵਿੱਚ ਸ਼ਰਾਰਤੀ ਅਨਸਰ ਹੋਟਲਾਂ ਜਾਂ ਧਰਮਸ਼ਾਲਾ ਜਾਂ ਸਰਾਵਾਂ ਦੇ ਵਿੱਚ ਆ ਕੇ ਪਹਿਲਾਂ ਹੀ ਠਹਿਰ ਜਾਂਦੇ ਹਨ ਅਤੇ ਉਹ ਉਸ ਤੋਂ ਬਾਅਦ ਚੋਣਾਂ ਦੇ ਵਿੱਚ ਸ਼ਰਾਰਤ ਕਰਦੇ ਹਨ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਆਪਣੇ ਨਾਲ ਲਈ ਅਤੇ ਉਹਨਾਂ ਵੱਲੋਂ ਪੂਰੇ ਜ਼ਿਲ੍ਹੇ ਦੇ ਅੰਦਰ ਜਿੱਥੇ ਵੱਖ-ਵੱਖ ਹੋਟਲ ਸੀ, ਉੱਥੇ ਉਹਨਾਂ ਵੱਲੋਂ ਚੈਕਿੰਗ ਕੀਤੀ ਗਈ। ਤੇ ਉਹਨਾਂ ਕਿਹਾ ਕਿ ਸਾਡੇ ਵੱਲੋਂ ਇੰਟਰਸਟੇਟ ਨਾਕੇ ਵੀ ਲਗਾਏ ਗਏ ਹੈ ਅਤੇ ਇੰਟਰਸਟੇਟ ਨਾਕਿਆਂ ਦੇ ਉੱਤੇ ਵੀ ਉਹਨਾਂ ਵੱਲੋਂ ਲਗਾਤਾਰ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ ਤੇ ਬਠਿੰਡਾ ਸ਼ਹਿਰ ਦੇ ਅੰਦਰ ਵੀ ਉਹਨਾਂ ਵੱਲੋਂ ਨਾਕੇ ਲਗਾ ਕੇ ਵੱਖ-ਵੱਖ ਜਗ੍ਹਾ ਦੇ ਉੱਤੇ ਚੈਕਿੰਗ ਜਿਹੜੀ ਉਹ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਐਸਪੀ ਸਿਟੀ ਨਰਿੰਦਰ ਸਿੰਘ ਇਸ ਪੂਰੇ ਮਾਮਲੇ ਨੂੰ ਲੈ ਕੇ। ਆਓ ਸੁਣੋ ਉਹਨਾਂ ਦੀ ਜ਼ੁਬਾਨੀ।
ਬਣਾਈਆਂ ਨੇ ਸਾਰੀਆਂ। ਥਾਣਾ ਵਾਈਜ਼ ਟੀਮ ਬਣਾ ਲਈ, ਜਿੱਦਾਂ ਆਪਾਂ ਇੱਥੇ ਸਿਵਲ ਲਾਈਨ ਤੇ ਥਾਣਾ ਸਦਰ ਦੀ ਟੀਮ ਇੱਥੇ ਬੁਲਾਈ ਹੈ। ਮੇਨ ਪਰਪਸ ਹੈਗਾ ਆਪਣਾ ਜਿਹੜੇ ਹੋਟਲਸ ਨੇ ਜਾਂ ਧਰਮਸ਼ਾਲਾ ਜਾਂ ਸਰਾਵਾਂ ਹੈਗੀਆਂ ਨੇ, ਜਿੱਥੇ ਲੋਕ ਬਾਹਰੋਂ ਆ ਕੇ ਠਹਿਰਦੇ ਆ, ਉਹਨਾਂ ਏਰੀਆ ਚੈਕਿੰਗ ਕਰਨੀ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਹੈ ਪਰਸੋਂ ਜਿਹੜਾ ਹੈਗਾ ਇਲੈਕਸ਼ਨ ਹੈਗਾ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪੈਣੀਆਂ ਨੇ।
ਭਾਜੀ ਪਿੱਛੇ।
ਉਸ ਰਿਗਾਰਡਿੰਗ ਕੋਈ ਇਦਾਂ ਦਾ ਸ਼ਰਾਰਤੀ ਬੰਦਾ ਕਿਸੇ ਤਰ੍ਹਾਂ ਦੀ, ਕਿਉਂਕਿ ਜਿਹੜਾ ਕੋਈ ਬੰਦਾ ਵਾਰਦਾਤ ਦੇ ਅੰਜਾਮ ਦੇ ਵਿੱਚ ਹੁੰਦਾ ਹੈ, ਉਹ ਕਿਸੇ ਨਾ ਕਿਸੇ ਜਗ੍ਹਾ ਜਾ ਕੇ ਪਹਿਲਾਂ ਠਹਿਰਦਾ ਹੈ, ਰੈਕੀ ਕਰਦਾ ਹੈ। ਸੋ ਸਾਰੇ ਜਿਹੜੇ ਹੋਟਲਸ ਨੇ, ਆਪਾਂ ਉਸ ਸਪੌਟ ਨੂੰ ਪ੍ਰੋਪਰ ਚੈਕਿੰਗ ਕਰਨੀ ਹੈ। ਇੱਥੇ ਜਿਹੜੇ ਇਸ ਏਰੀਆ ਦੇ ਵਿੱਚ, ਕਿਉਂਕਿ ਆਲਮੋਸਟ 14 ਤੋਂ 15 ਹੋਟਲਸ ਹੈਗੇ ਇਸ ਏਰੀਆ ਵਿੱਚ, ਇਹ ਸਾਰੇ ਜਿਹੜੇ ਇਸ ਸਪੌਟ ਦੇ ਸਾਰੇ ਹੋਟਲ ਵੱਖ-ਵੱਖ ਟੀਮਾਂ ਬਣਾ ਕੇ ਚੈਕਿੰਗ ਕਰ ਲਓ। ਇੱਥੇ ਦੋ ਟੀਮਾਂ ਬਣਾ ਦਿਓ ਉਹਨਾਂ ਦੀਆਂ ਤੇ ਦੋ ਟੀਮਾਂ ਵੱਖ-ਵੱਖ ਬਣਾ ਕੇ ਚੈਕਿੰਗ ਕਰ ਲਓ। ਇੱਕ ਹੋਰ ਚੈੱਕ ਕਰਨਾ, ਜਿਹੜਾ ਮੈਨੇਜਰ ਹੁੰਦਾ, ਜਿਹੜਾ ਬੰਦਾ ਉੱਥੇ ਕਾਊਂਟਰ ਤੇ ਬੈਠਾ ਨਾ, ਉਹਦਾ ਰੂਮ ਵੱਖਰਾ ਬਣਿਆ ਹੁੰਦਾ, ਉਹਦੇ ਰੂਮ ਦੀ ਵੀ ਚੈਕਿੰਗ ਕਰਨੀ ਹੈ। ਕਈ ਵਾਰੀ ਉਹ ਆਪਣੇ ਜਿਹੜੇ ਰੂਮ ਉਹਦਾ ਹੁੰਦਾ, ਉਹਦੇ ਵਿੱਚ ਹੀ ਉਹ ਕਈ ਬੰਦਿਆਂ ਨੂੰ ਜਿਹੜੀ ਹੈਗੀ ਪਨਾਹ ਵੀ ਦੇ ਦਿੰਦਾ। ਸੋ ਜਿਹੜਾ ਇਹਨਾਂ ਦਾ ਆਪਦਾ ਪਰਸਨਲ ਰੂਮ ਜਿਹੜਾ ਬਣਾਇਆ ਇਹਨਾਂ ਨੇ, ਉਹਦੇ ਵਿੱਚ ਵੀ ਰਹਿਣ ਦੀ ਜਗ੍ਹਾ ਹੁੰਦੀ ਹੈ, ਉਹਦੀ ਚੈਕਿੰਗ ਵੀ ਕਰਨੀ ਹੈ। ਸੋ ਦੋ ਵੱਖ-ਵੱਖ ਟੀਮਾਂ ਬਣਾ ਕੇ ਸਾਰੇ ਜਿਹੜੇ ਲੈਫਟ ਐਂਡ ਰਾਈਟ ਸਾਈਡ ਹੈਗੇ, ਸਾਰੇ ਚੈੱਕ ਕਰਨੇ।
ਕੀ ਕਹਿਣਾ ਚਾਹੁੰਦੇ ਹੋ, ਅੱਜ ਹੋਟਲਾਂ 'ਚ ਚੈਕਿੰਗ ਕੀਤੀ ਜਾ ਰਹੀ ਹੈ?
ਬਠਿੰਡਾ ਪੁਲਿਸ ਵੱਲੋਂ ਜੋ ਇਲੈਕਸ਼ਨ 14 ਤਰੀਕ ਨੂੰ ਕਰਵਾਇਆ ਜਾਣਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਾ, ਉਸ ਦੇ ਰਿਗਾਰਡਿੰਗ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀਆਂ ਧਰਮਸ਼ਾਲਾ ਨੇ ਜਾਂ ਰੈਸਟੋਰੈਂਟ ਨੇ ਜਾਂ ਹੋਟਲਸ ਨੇ, ਜਿੱਥੇ ਲੋਕ ਆ ਕੇ ਬਾਹਰੋਂ ਆ ਕੇ ਠਹਿਰਦੇ ਆ, ਉਹਨਾਂ ਸਾਰੀ ਜਗ੍ਹਾ ਦੀ ਅਸੀਂ ਚੈਕਿੰਗ ਕਰ ਰਹੇ ਹਾਂ, ਕਿਉਂਕਿ ਇਲੈਕਸ਼ਨ ਦੇ ਰਿਗਾਰਡਿੰਗ ਕਈ ਵਾਰੀ ਕੋਈ ਸ਼ਰਾਰਤੀ ਬੰਦਾ ਜਾਂ ਸ਼ਰਾਰਤੀ ਤੱਤਵ ਜਿਹੜਾ ਹੁੰਦਾ ਹੈ, ਪਹਿਲਾਂ ਜਿਹੜਾ ਆ ਕੇ ਕਿਸੇ ਹੋਟਲ ਜਾਂ ਕਿਸੇ ਧਰਮਸ਼ਾਲਾ ਦੇ ਵਿੱਚ ਠਹਿਰਦਾ ਹੈ, ਤਾਂ ਕਿਸੇ ਵਾਰਦਾਤ ਦੀ ਜਿਹੜੀ ਹੈਗੀ ਫਿਰਾਕ ਦੇ ਵਿੱਚ ਰਹਿੰਦਾ ਹੈ। ਸੋ ਉਸ ਮਕਸਦ ਨੂੰ ਲੈ ਕੇ ਅਸੀਂ ਜਿਹੜੀ ਹੈਗੀ ਆ ਅੱਜ ਜਿਹੜੇ ਹੋਟਲਸ ਨੇ ਜਾਂ ਜਿਹੜੇ ਧਰਮਸ਼ਾਲਾ ਨੇ ਜਾਂ ਪੀਜੀਜ਼ ਬਣੀਆਂ ਹੋਈਆਂ ਨੇ, ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ। ਮੇਨ ਮਕਸਦ ਹੈ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ 14 ਤਰੀਕ ਨੂੰ ਵੋਟਾਂ ਪੈਣੀਆਂ ਨੇ, ਉਸ ਨੂੰ ਬੜੇ ਪੀਸਫੁਲ ਤਰੀਕੇ ਨਾਲ ਨੇਪਰੇ ਚਾੜ੍ਹਿਆ ਜਾਵੇ ਤੇ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤੀ ਬੰਦਾ ਕਿਸੇ ਸ਼ਰਾਰਤੀ ਘਟਨਾ ਨੂੰ ਅੰਜਾਮ ਨਾ ਦੇ ਸਕੇ। ਇਸ ਰਿਗਾਰਡਿੰਗ ਜਿਹੜੀ ਹੈਗੀ ਸਾਡੇ ਵੱਲੋਂ ਅੱਜ ਜਿਹੜੇ ਹੋਟਲਸ ਤੇ ਵੱਖ-ਵੱਖ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਨਾਲ ਹੀ ਸਾਡੇ ਕਿਉਂਕਿ ਸਿਟੀ 1, ਸਿਟੀ 2 ਸਬ ਡਿਵੀਜ਼ਨ ਦੇ ਵਿੱਚ ਪੰਜੋਂ ਐਸਐਚਓ ਸਾਹਿਬਾਨ ਦੀ ਵੱਖ-ਵੱਖ ਟੀਮਾਂ ਬਣਾਈਆਂ ਨੇ, ਜਿਸ ਦੇ ਵਿੱਚ ਕਿਉਂਕਿ ਬੇਸਿਕਲੀ ਜਿਹੜੇ ਮੋਸਟਲੀ ਹੋਟਲਸ ਹੈਗੇ ਆ, ਇਹ ਥਾਣਾ ਸਿਵਲ ਲਾਈਨ, ਥਾਣਾ ਕੋਤਵਾਲੀ ਤੇ ਥਾਣਾ ਕੈਂਟ ਦੇ ਏਰੀਆ ਦੇ ਵਿੱਚ ਬਣੇ ਹੋਏ ਨੇ। ਸੋ ਇਸ ਏਰੀਆ ਦੇ ਵਿੱਚ ਜਿਹੜੀ ਹੈਗੀ ਨੇ ਅਸੀਂ ਦੋ ਦੋ ਟੀਮਾਂ ਲਗਾਈਆਂ ਨੇ। ਥਾਣਾ ਕਨਾਲ ਤੇ ਥਾਣਾ ਥਰਮਲ ਦੇ ਵਿੱਚ ਅਸੀਂ ਇੱਕ ਇੱਕ ਟੀਮ ਲਗਾ ਕੇ ਜਿਹੜੀ ਹੈਗੀ ਆ ਇਹਨਾਂ ਏਰੀਆਜ਼ ਦੀ ਅਸੀਂ ਚੈਕਿੰਗ ਕਰ ਰਹੇ ਹਾਂ।